ਹਾਂਜੀ, ਲਾਈਟ ਉਤਾਰ ਲਾ ਯਾਰ।
ਥੋੜਾ ਜਿਹਾ ਪਿੱਛੇ ਨੂੰ ਆ ਜਾਓ।
ਲਿਓ ਜੀ, ਲਿਓ, ਲਿਓ।
ਦੇਖੋ, ਕੱਲ੍ਹ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਹੈ। ਉਹ ਮੀਟਿੰਗ ਦੇ ਵਿੱਚ ਜੋ ਕੁਝ ਹੋਇਆ ਸੀ, ਉਹਦੇ ਬਾਰੇ ਅਸੀਂ ਚਰਚਾ ਕੀਤੀ ਸੂਬੇ ਦੀ ਮੀਟਿੰਗ ਦੇ ਵਿੱਚ। ਉਹਦੇ 'ਚ ਅਸੀਂ ਇਹ ਤੱਥ ਕੱਢਿਆ ਕਿ ਜਿਹੜੇ ਮਨੋਰਥ ਨੂੰ ਲੈ ਕੇ ਅਸੀਂ ਚੱਲੇ ਸੀ, ਮੁੱਖ ਤੌਰ ਤੇ ਅਸੀਂ ਖੇਤੀ ਨੀਤੀ, ਕਿਸਾਨ ਮਜ਼ਦੂਰ ਵਾਤਾਵਰਣ ਸੰਬੰਧੀ ਖੇਤੀ ਨੀਤੀ ਇੰਟਰੋਡਿਊਸ ਕਰਨ ਦੀ ਖਾਤਰ ਸੈਸ਼ਨ ਦੌਰਾਨ ਅਸੀਂ ਆਏ ਸੀ। ਉਹਦੇ ਵਿੱਚ ਇਹ ਸੀ ਵੀ ਅੱਜ ਇਹਦੇ ਨਾਲ ਅਸੀਂ ਚੰਡੀਗੜ੍ਹ
ਮੋਬਾਈਲ ਥੋੜਾ ਬੈਕ ਕਰ ਲਓ ਯਾਰ।
ਸੈਸ਼ਨ ਵੱਲ ਮਾਰਚ ਕਰਾਂਗੇ ਵਿਧਾਨ ਸਭਾ ਸੈਸ਼ਨ ਵੱਲ, ਤੇ ਉੱਥੇ ਮੰਗ ਪੱਤਰ ਇੰਟਰੋਡਿਊਸ ਕਰਾਂਗੇ। ਮੰਗ ਪੱਤਰ ਤੇ ਖੇਤੀ ਨੀਤੀ ਦੀ ਸਰਕਾਰ ਦੀ ਖੇਤੀ ਨੀਤੀ ਦਾ ਉਹਦੇ ਵਾਸਤੇ ਪ੍ਰੈਸ਼ਰ ਪਾਵਾਂਗੇ। ਇਹ ਮਨੋਰਥ ਤੇ ਛੋਟੀਆਂ ਗੱਲਾਂ ਨੇ ਤੇ ਅਸੀਂ ਸਮਝਦੇ ਹਾਂ ਵੀ ਜਿਹੜੀ ਉਹ ਵੱਡਾ ਮਨੋਰਥ ਸੀ, ਅਸੀਂ ਆਪਦਾ ਉਹਨੂੰ ਅਸੀਂ ਸਮੇਟਾ ਲਿਆ। ਅਸੀਂ ਨੇ ਜੇ ਸਰਕਾਰ ਨਾਲ ਸ਼ਾਇਦ ਗੱਲ ਹੁੰਦੀ, ਫਿਰ ਸਾਨੂੰ ਕੋਈ ਪ੍ਰੋਗਰਾਮ ਇੱਥੋਂ ਦੇਣਾ ਪੈਂਦਾ। ਇਸ ਕਰਕੇ ਸਾਡੀ ਇਹ ਮਜਬੂਰੀ ਬਣ ਗਈ ਵੀ 30 ਤਰੀਕ ਤੱਕ ਅਸੀਂ ਸਰਕਾਰ ਦੇ ਉਸ ਵਾਅਦੇ ਮੁਤਾਬਕ ਉਸ ਖੇਤੀ ਨੀਤੀ ਦੀ ਦਸਤਾਵੇਜ਼ ਨੂੰ ਦੇਖਾਂਗੇ ਤੇ 30 ਤੱਕ ਜੇ ਸਾਨੂੰ ਨਾ ਆਇਆ ਸਾਡੇ ਕੋਲੇ ਉਹ, ਇਹਨਾਂ ਦਾ ਖੇਤੀ ਨੀਤੀ ਦਾ ਦਸਤਾਵੇਜ਼ ਨਾ ਪਹੁੰਚੀ, ਫਿਰ ਅਸੀਂ ਵੱਡੀ ਮੀਟਿੰਗ ਕਰਕੇ ਇੱਕ ਵੱਡਾ ਐਕਸ਼ਨ, ਇਹ ਤੋਂ ਵੀ ਸਖਤ ਐਕਸ਼ਨ ਅਗਲਾ ਪੰਜਾਬ ਪੱਧਰ ਤੇ ਹੋਰ।
ਹੁਣ ਵਾਪਸ ਜਾ ਰਹੇ ਹੋ?
2.5-3 ਘੰਟੇ ਮੀਟਿੰਗ ਚੱਲੀ। ਉਹਨਾਂ ਨੂੰ ਅਸੀਂ ਇਹ ਤੋਂ ਕਢਵਾ ਲਈ ਗੱਲ ਵੀ ਜਿਹੜਾ ਖੇਤੀ ਨੀਤੀ ਤੁਸੀਂ ਤਿਆਰ ਕੀਤੀ ਹੈ, ਉਹਨੂੰ ਜਨਤਕ ਕਿਉਂ ਨਹੀਂ ਕਰਦੇ? ਉਹ ਕਹਿੰਦੇ ਵੀ ਅਜੇ ਸਾਡੀ ਉਹ ਮੁਕੰਮਲ ਨਹੀਂ ਹੋਈ। 1600 ਪੇਜਾਂ ਦੀ ਉਹ ਖੇਤੀ ਨੀਤੀ ਹੈ। 30 ਸਤੰਬਰ ਤੱਕ ਅਸੀਂ 2 ਵਜੇ, ਉਹ 7 ਵਜੇ ਤੱਕ ਚੱਲੀ ਗਈ। ਤੇ ਇਸ ਕਰਕੇ ਸਾਡੇ ਵਾਸਤੇ ਜ਼ਰੂਰੀ ਸੀ ਵੀ ਮੀਟਿੰਗ ਸੁਣ ਕੇ ਆਈਏ, ਉਹਦਾ ਤੱਤ ਹੈ ਜਿਹੜਾ ਲੋਕਾਂ ਨੂੰ ਦੱਸੀਏ, ਫਿਰ ਆਪਦਾ ਇਹ ਅਸੀਂ ਤੁਹਾਡੇ ਜ਼ਰੀਏ ਇਹ ਸੁਨੇਹਾ ਸਰਕਾਰ ਨੂੰ ਪਹੁੰਚਾਉਂਦੇ ਹਾਂ ਕਿ ਤੁਹਾਡਾ ਵਾਅਦਾ ਕੀਤਾ ਹੈ 30 ਸਤੰਬਰ ਤੱਕ ਦਾ, ਤੁਸੀਂ 30 ਸਤੰਬਰ ਤੱਕ ਜੇ ਸਾਨੂੰ ਇਹ ਦਸਤਾਵੇਜ਼ ਨਾ ਦਿੱਤੀ ਖੇਤੀ ਨੀਤੀ ਵਾਲੀ, ਤਾਂ ਫਿਰ ਅਸੀਂ ਮੀਟਿੰਗ ਕਰਕੇ ਅਗਲਾ ਸਖਤ ਐਕਸ਼ਨ ਕਰਨ, ਪ੍ਰੋਗਰਾਮ ਕਰਨ ਤੇ ਮਜਬੂਰ।
ਪ੍ਰਧਾਨ ਜੀ, ਸਰਕਾਰ ਦੀ ਹਾਂ ਪੱਕੀ
ਹੁਣ ਜਾਣ ਨੂੰ ਲੈ ਕੇ ਕੀ ਫੈਸਲਾ ਹੋਇਆ?
ਇਹ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ। ਅਸੀਂ ਫਿਰ ਇੱਥੇ ਜਿਹੜੀ ਮੀਟਿੰਗ ਦੇ ਵਿੱਚ ਉਹ ਜਿਹੜੀਆਂ 20-22 ਮੰਗਾਂ ਆਈਆਂ ਨੇ, ਜਿਹੜੀਆਂ ਉਹ ਖੇਤੀ ਨੀਤੀ ਦੇ ਵਿੱਚ ਹੀ ਐਡ ਨੇ, ਉਹਨਾਂ ਤੇ ਵੀ ਚਰਚਾ ਹੋਈ ਹੈ। ਅਸੀਂ ਉਹ ਦੇ ਜੀ ਸਾਡਾ ਫਾਇਦਾ ਕਰੇ।
ਇੱਕ ਵਾਰੀ ਤਸੱਲੀ ਹੋਈ ਹੈ?
ਸੈਟੀਸਫਾਈ ਨੂੰ ਤਾਂ ਅਸੀਂ ਤਾਂ ਕਹਿੰਦੇ ਹਾਂ ਵੀ ਜਿਹੜੀ ਇਸ਼ੂ ਨੂੰ, ਮਿਸ਼ਨ ਨੂੰ ਅਸੀਂ ਲੈ ਕੇ ਚੱਲੇ ਸੀ, ਉਹ ਤੁਹਾਨੂੰ ਵੀ ਦਿਸ ਰਿਹਾ ਤੇ ਸਾਨੂੰ ਵੀ ਦਿਸ ਰਿਹਾ। ਅਸੀਂ ਉਹ ਮਿਸ਼ਨ ਤੇ ਅਸੀਂ ਆਪਣੀ ਜਮਹੂਰੀਅਤ ਦੀ ਬਹਾਲੀ, ਚੰਡੀਗੜ੍ਹ ਦੇ ਵਿੱਚ ਦਾਖਲਾ, ਇੱਥੇ ਪੜਾਅ ਲੈ ਕੇ ਬੈਠਣਾ, ਸੈਸ਼ਨ ਵੱਲ ਮਾਰਚ ਕਰਨਾ, ਆਪਣੀ ਨੀਤੀ ਇੰਟਰੋਡਿਊਸ ਕਰਨਾ ਸੈਸ਼ਨ ਦੌਰਾਨ, ਤੇ ਸਰਕਾਰ ਨੂੰ ਕਿਸੇ ਨੇ ਵਾਅਦਾ ਕਰਨਾ, ਉਹ ਹਾਂ ਪੱਕੀ ਹੁੰਦੀ ਹੈ। ਤੇ ਦੋ ਗੱਲਾਂ ਹੁੰਦੀਆਂ ਨੇ ਮੰਤਰੀ ਦਾ, ਜੇ ਹੁਣ ਉਹ ਖੇਤੀ ਨੀਤੀ ਬਣ ਵੀ ਗਈ, ਅਸੀਂ ਬਣਵਾਉਣ 'ਚ ਵੀ ਕਾਮਯਾਬ ਹੋ ਗਏ। ਜ਼ਰੂਰੀ ਨਹੀਂ ਵੀ ਉਹ ਖੇਤੀ ਨੀਤੀ ਸਾਡੇ ਮੁਤਾਬਕ ਬਣੂਗੀ ਜਿਹੀ ਜੀ ਅਸੀਂ ਚਾਹੁੰਦੇ ਹਾਂ। ਖੇਤੀ ਨੀਤੀ ਇਹ ਕਿਹਾ ਜਾਂ ਕੁਝ ਲੈ ਕੇ ਆਉਂਦੇ ਨੇ, ਉਹਦੇ ਵਿੱਚ ਬੜੀਆਂ ਤਬਦੀਲੀਆਂ ਦੀ ਸਾਡੀ ਮੰਗ ਹੋਊਗੀ, ਬੜੀਆਂ ਗੱਲਾਂ ਹੋਣਗੀਆਂ ਜਿਨ੍ਹਾਂ ਤੇ ਸਾਡੇ ਵੱਡੇ ਰੱਖੇ ਹੋਣਗੇ, ਕਿਉਂਕਿ ਅਸੀਂ ਇੱਥੇ ਕਿਹੜਾ ਕੱਲੀ ਜਥੇਬੰਦੀਆਂ, ਪੰਜਾਬ ਦੀਆਂ ਕਿੰਨੀਆਂ ਹੋਰ ਜਥੇਬੰਦੀਆਂ ਨੇ, ਉਹਨਾਂ ਦੀ ਸਹਿਮਤੀ ਨਾਲ, ਸਰਕਾਰ ਦੀ ਸਹਿਮਤੀ ਨਾਲ, ਸਾਡੀ ਸਹਿਮਤੀ ਨਾਲ। ਇਸ ਕਰਕੇ ਅਸੀਂ ਕਿੰਨੀਆਂ ਅਸੀਂ ਆਪਦੀਆਂ ਵੱਧ ਤੋਂ ਵੱਧ ਮੰਗਾਂ ਜਿਹੜੀਆਂ ਵਿੱਚ ਪਵਾ ਸਕਦੇ ਹਾਂ, ਜਿਹੜੀਆਂ ਸਾਡੀ ਨੀਤੀ ਨਾਲ ਸਹਿਮਤ ਹੁੰਦੀਆਂ ਨੇ, ਉਹਤੇ ਅਸੀਂ ਜ਼ੋਰ ਲਾਵਾਂਗੇ। ਜਿਨ੍ਹਾਂ ਤੇ ਇਤਰਾਜ਼ ਹੋਇਆ, ਉਹਨਾਂ ਤੇ ਅਸੀਂ ਸੰਘਰਸ਼।
ਮਾਹਿਰਾਂ ਦੀ ਗੱਲ ਹੁੰਦੀ ਸੀ, ਮਾਹਰ।